ਕੰਧ ਪੁਰਾਣੀ ਸੀ, ਜ਼ਿਆਦਾ ਮੀਂਹ ਪੈਣ ਕਰਕੇ ਢਹਿ ਗਈ ਤੇ ਹੁਣ ਅਸੀਂ ਨਵੀਂ ਕਰਵਾ ਲਈ। ਖਲਾਰਾ ਕਿੰਨਾ ਪੈ ਗਿਆ। ਟਾਈਮ ਹੋ ਗਿਆ ਸਵਾ ਛੇ ਤੇ ਅੱਜ ਅਸੀਂ ਬਣਾਵਾਂਗੇ ਕਰੇਲੇ ਸਪੈਸ਼ਲ। ਥੋੜ੍ਹੇ ਆ, ਥੋੜ੍ਹੇ ਕੱਲ੍ਹ ਬਣਾ ਲਏ ਸੀ, ਰਾਤ ਅੱਠ ਵਜੇ ਲਿਆਂਦੇ, ਫਿਰ ਬਣਾਏ। ਬਿਮਾਰ ਹੋਣਾ, ਮੂੰਹ ਦਾ ਸਵਾਦ ਹੋਇਆ ਖਰਾਬ ਤੇ ਕਹਿੰਦੇ ਕਰੇਲੇ ਖਾਣੇ ਜ਼ਰੂਰ। ਤੇ ਹੁਣ ਇਹ ਦਵਾਈ ਲੈਣ ਗਏ ਅੰਸ਼ ਨਾਲ ਤੇ ਮੈਂ ਆਂਦਿਆਂ ਨੂੰ ਬਣਾ ਦਾਂਗੀ ਕਰੇਲੇ। ਤੇ ਸਫਾਈ ਨਾ ਜਿੰਨੀ ਮਰਜ਼ੀ ਕਰ ਲਓ, ਹੋਣ ਨਹੀਂ ਡਈ। ਉਹਦਾ ਕੀ ਰੀਜ਼ਨ ਹੈ ਕਿ ਬਾਹਰ ਪਿਆ ਖਲਾਰਾ। ਅੱਜ ਮੈਂ ਫਿਰ ਵੀ ਥੋੜ੍ਹੀ ਬਹੁਤ ਕੀਤੀ ਵਧੀਆ ਤਰੀਕੇ ਨਾਲ। ਅੱਗੇ ਖਲੋ ਕੇ ਝਾੜੂ ਪੋਚੇ ਲਾਉਂਦੀ ਸੀ, ਝਾੜੂ ਤੇ ਚਾਹੇ ਖਲੋ ਕੇ ਲਾਈਦਾ ਪੋਚੇ, ਤੇ ਅੱਜ ਮੈਂ ਲਾਏ ਆ ਬੈਠ ਕੇ, ਤੇ ਜਿਹਦੇ ਨਾਲ ਥੋੜ੍ਹੀ ਜਿਹੀ ਸਫਾਈ ਜ਼ਿਆਦਾ ਵਧੀਆ ਲੱਗੀ ਹੈ। ਦੂਸਰੀ ਗੱਲ, ਵੀਹ ਬਾਈ ਦਿਨ ਹੋ ਗਏ ਨੇ, ਸਭ ਸਰਕਲ ਘਰ ਦਾ ਹੋਇਆ ਖਰਾਬ। ਖਰਾਬ ਕਿਹੜੀ ਗੱਲ ਹੋਇਆ ਹੈ, ਤੁਹਾਨੂੰ ਦੱਸਦੀ ਹਾਂ। ਜਦੋਂ ਬਰਸਾਤਾਂ ਪਈਆਂ ਬਹੁਤ ਜ਼ਿਆਦੀਆਂ, ਸਟਾਰਟਿੰਗ ਤੇ ਤੁਹਾਨੂੰ ਦਿਖਾਈ ਨਾ ਮੈਂ, ਜਿਹੜੀ ਸਾਡੀ ਕੰਧ ਡਿੱਗ ਗਈ। ਬਰਸਾਤਾਂ ਹਟੀਆਂ, ਬਾਅਦ 'ਚੋਂ ਬੜੇ ਬਾਰਿਸ਼ ਆਈਆਂ, ਕੰਧ ਗਈ ਡਿੱਗ ਤੇ ਹੁਣ ਅਸੀਂ ਨਿਊ ਕਰਵਾਈ ਆ। ਪੁਰਾਣੀਆਂ ਇੱਟਾਂ ਦੀ ਦੁਬਾਰੇ ਰਿਪੇਅਰ ਕਰਵਾ ਲਈ, ਨਵੀਂ ਬਣਵਾ ਲਈ, ਮਤਲਬ ਕਿ ਸਾਰੇ ਸ਼ੁਰੂ ਤੋਂ ਲੈ ਕੇ। ਤੇ ਹੁਣ ਖਿਲਾਰੇ ਚੱਕਣੇ ਉਹ ਤੇ ਪਰ ਆਪਾਂ ਹੋ ਗਏ ਬਿਮਾਰ, ਮੈਂ ਵੀ, ਅੰਸ਼ ਵੀ, ਗੁਰਭੇਜ ਵੀ, ਤੇ ਜਿਹਦਾ ਕਰਕੇ ਠੀਕ ਨਹੀਂ ਹੋਏ ਹਜੇ ਤੱਕ। ਤੁਹਾਨੂੰ ਸਾਡੀ ਆਵਾਜ਼ ਤੋਂ ਵੀ ਲੱਗਦਾ ਹੋਏਗਾ ਨਹੀਂ ਹੋਏ। ਤੇ ਨਾ ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਲੰਘੀ ਜਾਂਦਾ। ਆਪਾਂ ਨੂੰ ਤਾਂ ਫਿਰ ਵੀ ਥੋੜ੍ਹਾ ਬਹੁਤਾ ਨਾ ਜੀਅ ਕਰਦਾ ਸੀ ਵੀਡੀਓ ਬਣਾਈਏ, ਵਲੋਗ ਬਣਾਈਏ, ਪਰ ਇਸ ਤਰ੍ਹਾਂ ਦਿਨ ਮਨ ਵਿੱਚੋਂ ਨਹੀਂ ਕਰਦਾ ਸਿਹਤ ਨਾ ਠੀਕ ਹੋਣ ਦਾ ਕਰਕੇ। ਤੇ ਹੁਣ ਅਸੀਂ ਤੁਹਾਨੂੰ ਆਹ ਦੇਖਿਆ ਬਾਹਰ ਦਾ ਸ਼ੀਸ਼ੇ ਰਾਹੀਂ। ਨਿੰਮ ਦਾ ਵੀ ਅਸੀਂ ਪਟਵਾ ਦੇਣੀ ਆ, ਆਹ ਸਾਰਾ ਖਲਾਰਾ, ਪਾਰਕ ਵੀ ਬੰਦ ਕਰਵਾ ਦੇਣੀ, ਵਿਹੜੇ ਵਧੀਆ ਇੱਕ ਕਰਵਾ ਕੇ ਦੀਵਾਲੀਓਂ ਪਹਿਲੋਂ ਸਭ ਤੁਹਾਡੇ ਨਾਲ ਕਰ ਦੇਣੀ ਸ਼ੇਅਰ, ਵੀਡੀਓ ਕਰਾਂਗੇ। ਤੇ ਨਾ ਇਸ ਤਰ੍ਹਾਂ ਹੀ ਕਹਿੰਦੇ ਨੇ ਜੀ ਤੇ ਕਰਦਾ ਵੀਡੀਓ ਤੁਹਾਡੇ ਨਾਲ ਬਣਾ ਕੇ ਪਾਈਏ, ਪਰ ਨਾ ਸਿਹਤ ਨਹੀਂ ਠੀਕ ਤੇ ਜਿਹਦਾ ਕਰਕੇ ਕਦੀ ਮਨ ਕਰਦਾ। ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਹੀ ਡਾਵਾਂ ਡੋਲ ਹੀ ਲੰਘ ਗਏ। ਵੀ ਭਾਬੀ ਦਾ ਵਿਆਹ ਦੇਖ ਕੇ ਆਏ, ਉਸ ਤੋਂ ਬਾਅਦ ਉਹ ਵੀ ਨਹੀਂ ਮੈਂ ਹਰੇ ਪਾਈ ਵੀਡੀਓ। ਠੀਕ ਆ, ਹੁਣ ਮੈਂ ਬਣਾਵਾਂਗੀ ਕਰੇਲੇ, ਨਾਲ ਲਾਵਾਂਗੇ ਪਾਣੀ ਤੇ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ। ਕਹਿੰਦੇ ਭਰ ਕੇ ਖਾਣੇ ਆ, ਰਾਤੀ ਅੱਠ ਵਜੇ ਲੈ ਕੇ ਆਏ ਸੀ ਤੇ ਫਿਰ ਮੈਂ ਲੂਣ ਮਿਰਚ ਪਾ ਕੇ ਬਣਾਏ ਸੀ, ਪਰ ਅੱਜ ਪਿਆਜ਼ ਨਾਲ ਭਰ ਕੇ ਬਣਾਉਣੀ ਆ, ਬੜੇ ਸੌਫਟ ਜਿਹੇ ਨੇ। ਤੇ ਠੀਕ ਹੈ ਫਰੈਂਡ, ਫਿਰ ਤੁਹਾਨੂੰ ਬਾਅਦ ਚੋਂ ਮਿਲਦੇ ਹਾਂ, ਪਿਆਜ਼ ਲੈ ਆਵਾਂ। ਕਰੇਲੇ ਕਰੇਲੇ ਛਿੱਲ ਕੇ ਰੱਖ ਲਏ ਇੰਨੇ ਕਿ ਨਾਲ ਦੋ ਪਿਆਜ਼ ਪਾਵਾਂ। ਤੜਕਾ ਕੁੱਟ ਲਿਆ ਗ੍ਰੈਂਡਰ ਨਾਲ ਹੀ ਤੜਕਾ ਕੁੱਟ ਲਿਆ ਬੜਾ ਵਧੀਆ। ਧਨੀਆ ਵਿਖਾ ਦਿੰਦੀ। ਹੁਣ ਇਹਦੇ ਵਿੱਚ ਨਮਕ, ਹਲਦੀ, ਗਰਮ ਮਸਾਲਾ ਸਭ ਮਿਕਸ ਕਰਕੇ ਤੇ ਕਰੇਲੇ ਦੇਵਾਂਗੇ ਭਰ, ਤੇ ਫਿਰ ਦਿਖਾਉਂਦੀ ਹਾਂ ਤੁਹਾਨੂੰ। ਜਿਸ ਤਰ੍ਹਾਂ ਹਲਦੀ ਪਾਤੀ, ਗਰਮ ਮਸਾਲਾ ਪਾਤਾ, ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਿੰਦੇ ਹਾਂ ਥੋੜ੍ਹੀ ਥੋੜ੍ਹੀ, ਹਾਂ ਨਮਕ ਪਾ ਕੇ ਭਰ ਦੇਣੇ। ਦੇਖੋ ਹੋ ਗਿਆ। ਤੇਲ ਫਰਾਈ ਪੈਨ ਪਾ ਦਾਂਗੇ ਤੇਲ, ਭਰ ਕੇ ਬਣਾਉਣੇ ਆ ਇੰਨੇ ਵੀ ਕਰੇਲੇ ਭਰ ਕੇ ਪਾ ਦਾਂਗੇ। ਬੜੇ ਵਧੀਆ ਸੌਫਟ ਹਾਈਬ੍ਰਿਡ ਦੇ ਕਰੇਲੇ, ਬੜੇ ਰਾਤੀ ਵੀ ਸਵਾਦ ਬਣੇ ਸੀ ਤੇ ਹੁਣ ਵੀ ਇਹਨੂੰ ਭਰ ਦਾਂਗੇ ਮਸਾਲੇ ਨਾਲ, ਵਿੱਚ ਦੋ ਚਾਰ ਪਿਆਜ਼ ਪਾ ਕੇ ਤੇ ਚਲੋ ਵਧੀਆ ਹੋ ਜਾਣਾ ਹੈ। ਭਰ ਕੇ ਤੁਹਾਨੂੰ ਦਿਖਾਉਂਦੇ ਹਾਂ।
ਸਬਜ਼ੀ ਗਈ ਹੈ ਬਣ। ਹੁਣ ਮੈਂ ਘੜੀ ਕੁ ਰੱਬ ਦਾ ਅੱਜ ਮਹੀਨੇ ਵਾਲਾ ਦਿਨ ਨਾਮ ਲੈ ਲਈਏ ਤੇ ਫੁਲਕੇ ਲਾਉਣੇ ਆ, ਬਾਅਦ ਚੋਂ ਲਾਉਂਦੇ ਆ। ਨਾਲੇ ਅੰਸ਼ੂ ਨਹੀਂ ਅਜੇ ਤੱਕ ਆਈ ਨਹੀਂ, ਮੈਂ ਉਡੀਕਦੀ ਪਈ। ਤੇ ਯੂਨੀਫਾਰਮ ਰੱਖ ਕੇ ਮੈਂ ਰਾਤ ਪ੍ਰੈਸ ਕਰਾਂਗੀ, ਫੁਲਕੇ ਲਾਉਣੇ ਹਨ। ਤੇ ਠੀਕ ਆਉਂਦੇ ਆ ਤੇ ਮਿਲਦੇ ਆ ਫਿਰ। ਉਹ ਉਹਨਾਂ ਨੂੰ ਮੇਰਾ ਧਿਆਨ ਹੁਣ ਉੱਧਰ। ਕਿੱਥੋਂ ਆਏ ਰਾਤ ਦੇ ਅੱਠ ਵਜੇ? ਕਿੱਥੇ ਗਏ ਸੀ ਤੇ ਕਿੱਥੋਂ ਆਏ ਜੇ? ਹੈਂ, ਕਦੋਂ ਦੇ ਗਏ? ਇਹਨਾਂ ਨੀ ਪਤਾ ਘਰ ਦੇ ਜੀ ਉਡੀਕਦੇ ਨੇ। ਗੰਦੇ ਕਿੱਥੋਂ ਗਏ ਤੇ ਕਿੱਥੋਂ ਆਏ ਜੇ ਇਸ ਵੇਲੇ?
ਹਨੇਰਾ ਹੋ ਗਿਆ।
ਹੈਂ?
ਹਨੇਰਾ ਹੀ ਹੋ ਗਿਆ।
ਨਹੀਂ, ਇੰਨਾ ਨਹੀਂ ਪਤਾ ਅਗਲੇ ਉਡੀਕਦੇ ਨੇ। ਤਾਂ ਆਪਾਂ ਹੀ ਉਡੀਕਦੇ, ਹੋਰ ਕੌਣ?
ਕੌਣ ਉਡੀਕਦਾ ਅਗਲਾ? ਬਾਰਾਂ ਚ ਪਏ।
ਹਾਂ ਹੈ ਅਗੋ ਵੇ। ਤੇ ਚੋਲੇ ਵਾਲਾ ਡਾਕਟਰ ਨਹੀਂ ਮਿਲਿਆ ਕਿਆ?
ਆਇਆ ਨਹੀਂ ਅੱਜ।
ਲੈ ਹੈ। ਤੇ
ਲਿਆਓ ਫਿਰ ਭਰਵੇਂ ਕਰੇਲੇ।
ਕੋਈ ਨਹੀਂ ਬਣਾਏ, ਮੇਰੇ ਲਈ ਕੀ ਲੈ ਕੇ ਆਏ ਜੇ? ਪਰ
ਖਾਵਾਂਗਾ ਕਿਲੋ ਕਿਲੋ।
ਕੇਲੇ ਸੇ।
ਕੇਲੇ ਸੇ ਲੈ ਕੇ ਆਏ ਜੇ ਤੁਸੀਂ? ਚੱਲ ਜੂਸ ਪੀ ਲੈਣਾ ਹੈ।
ਕੇਲੇ ਸੇ ਲੈਣ ਦੇ ਬਾਹਰ।
ਪੀ ਲੈਣਾ ਹੈ। ਤੇ ਦਵਾਈ ਕਿਤੇ?
ਆ ਜੱਸੇ ਕੋਲ ਹੀ ਪਿਆ ਫਿਰ ਦਵਾਈ।
ਹਾਂ।
ਉਹਨਾਂ ਸਵੇਰੇ ਫਿਰ ਨਾ ਡੂਗਾ ਡੇਂਗੂ ਤੇ ਉਹ ਟੈਸਟ ਕਰਾ ਦੋ। ਡੇਂਗੂ ਟੈਸਟ ਕਰਾਉਣ ਦਾ।
ਅੱਛਾ।
ਆਹ ਖੁਰਾਕ ਰਾਤ ਨੂੰ ਖਾਣ ਨਾਲ ਮੈਂ ਚੜ੍ਹਦਾ ਦੇਣਾ ਹੀ ਇੱਕੇ ਟਾਈਮ ਇੱਕੇ ਟਾਈਮ ਗੋਲੀ ਖਾਨਾ ਮੈਂ ਦਵਾਈ।
ਕੀ ਕੀ ਕਹਿੰਦਾ?
ਚੜ੍ਹਦਾ ਸਵੇਰੇ ਹੀ ਆ। ਚੜ੍ਹਦਾ ਵੀ ਐਨ ਆਹ ਜੋੜ ਜੇ ਬੜੇ ਪੀੜ ਹੁੰਦੇ ਆ ਦੋਵੇਂ।
ਦੱਸਿਆ ਇਹਨੂੰ?
ਆਹੋ। ਇੱਕੇ ਥਾਂ ਹੁਣ ਦੋਵੇਂ ਕਰ ਪ੍ਰਾਈਵੇਟ ਹੀ ਕਰਾ ਲੈਣੇ ਡੇਂਗੂ ਦਾ ਤੇ ਦੂਜਾ ਸਰਕਾਰੀ ਘੜੀ ਮੁੜੀ ਖੂਨ ਕਢਾਓ।
ਆਹੋ।
ਦੋਵੇਂ ਇੱਕੇ ਥਾਂ ਕਰਾ ਲੈਣੇ ਪ੍ਰਾਈਵੇਟ ਹੀ।
ਆਹੋ, ਚੋਲੇ ਵਾਲਾ ਡਾਕਟਰ ਤਾਂ ਮਿਲ ਜਾਂਦਾ, ਉਹ ਸਿਆਣਾ ਹੈ।
ਉਹ ਸਿਆਣਾ ਸੀ, ਉਹ ਤੇ ਗੱਲ ਹੈਗੀ।
ਉਹ ਤੇ ਸਵੇਰੇ ਚੱਲ ਜਾਂਦੇ ਜਾਂ।
ਸਵੇਰੇ ਚੱਲ ਜਾਂਗੇ ਆ ਤੇਰੀ ਦਵਾਈ ਲੈ ਆਵਾਂਗੇ ਨਾਲ ਮੇਰੀ।
ਆਹ। ਆਹੋ, ਕਿਉਂਕਿ ਜੱਸਾ ਜਦੋਂ ਸਾਡੇ ਕੋਲ ਇਹਦੇ ਕੋਲ ਨਹੀਂ ਅਸਰ ਅਬਰ ਦਵਾਈ ਖਾ ਲਿਓ ਹੁਣ, ਫਰਕ ਉਸ ਤਰ੍ਹਾਂ ਦੇ ਅੱਗੇ ਨਾਲ ਕੀ ਲੱਗ।
ਬਾਹਰ ਅੱਗੇ ਨਾਲ ਫਰਕ ਹੈ, ਬਾਹਰ ਤੁਰ ਪਈਦਾ ਫਰਕ ਪਿਆ।
ਆ ਮੰਜੇ ਵੀ ਬਿਮਾਰ ਬੰਦਿਆਂ ਨੂੰ ਕਰ ਦਿੰਦੇ ਆ। ਆਪਾਂ ਤਾਂ ਮੰਜਾ ਬਦਲ ਲਿਆ ਤੇ ਉਹੀ ਚੰਗਾ ਜਿਹਨੂੰ।
ਇੰਨਾ ਚਿਰ ਪੀੜ ਹੁੰਦਾ ਰਿਹਾ ਤੇ ਇੰਨਾ ਚਿਰ ਪੀੜ ਹੁੰਦਾ ਰਿਹਾ ਤੇ ਤੁਰ ਪਿਆ ਤੇ
ਆਪਾਂ ਕਹਿਣਾ ਮੰਜਾ ਹੀ ਲੈਣਾ ਹੁਣ ਤੇ ਮੰਜਾ ਹੀ ਬਦਲ ਲਿਆ।
ਤੁਰ ਪਿਆ ਤੇ ਸਹੀ ਹੋ ਗਿਆ।
ਚੱਲ ਕੋਈ ਨੀ, ਤੁਰਿਆ ਫਿਰਿਆ ਕਰੋ, ਤੁਰਿਆ ਮੈਂ ਵੀ ਫਰਕ ਹੈ ਅੱਗੇ ਨਾਲੋਂ, ਐਵੇਂ ਕਿਹਾ ਜਾਂਦਾ। ਚਲੋ ਠੀਕ ਹੈ ਜੀ, ਕਰ ਦੋ ਹੁਣ ਮੈਂ ਵਲੌਗ ਸ਼ੁਰੂ ਕੀਤਾ। ਬਾਏ ਬਾਏ।
ਬਾਏ ਦੇ ਹੁਣ ਖਾਣੇ ਭਰਵੇਂ ਕਰੇਲੇ।
ਖਾ ਬਣਾਤੇ ਆ। ਆਟਾ ਗੁੱਝਾ, ਫੁਲਕੇ ਲਾਉਣੇ।